ਨਮਸਕਾਰ, ਸਵਾਗਤ ਹੈ Pratap Academy ਦੇ ਅਫੀਸ਼ੀਅਲ YouTube channel ਤੇ। ਮੇਰਾ ਨਾਮ ਹੈ ਅਰਜੁਨ ਐਂਡ ਅੱਜ ਇਸ ਸੈਸ਼ਨ ਵਿੱਚ ਅਸੀਂ ਡਿਸਕਸ ਕਰਾਂਗੇ ਕਿ GK/GS ਦਾ PSSSB ਦੇ ਐਗਜ਼ਾਮ ਵਿੱਚ ਮੈਕਸਿਮਮ ਸਕੋਰ ਕਿਵੇਂ ਕੀਤਾ ਜਾ ਸਕਦਾ ਹੈ। So let's start. ਜਿਵੇਂ ਤੁਹਾਨੂੰ ਪਤਾ ਹੈ, ਰੀਸੈਂਟਲੀ ਲੇਬਰ ਇੰਸਪੈਕਟਰ ਦਾ ਐਗਜ਼ਾਮ PSSSB ਨੇ ਕੰਡਕਟ ਕੀਤਾ ਐਂਡ ਉਸ ਐਗਜ਼ਾਮ ਦਾ ਜੋ ਲੈਵਲ ਸੀ, ਉਹ ਲੇਬਰ ਇੰਸਪੈਕਟਰ ਦੀ ਪੋਜੀਸ਼ਨ ਨੂੰ ਬਿਲਕੁਲ ਵੀ ਜਸਟੀਫਾਈ ਨਹੀਂ ਕਰ ਰਿਹਾ ਸੀ। ਲੈਵਲ ਕੁਐਸਚਨ ਦਾ ਬਹੁਤ ਜ਼ਿਆਦਾ ਡੇਗਦਾ ਐਂਡ ਜੋ ਸਬਜੈਕਟ ਦੀ ਵੇਟੇਜ ਹੈ, ਉਹਦੇ ਉੱਪਰ ਵੀ ਧਿਆਨ ਨਹੀਂ ਦਿੱਤਾ ਗਿਆ। ਜਿਵੇਂ ਬਹੁਤ important topics like polity, economics, environment, geography, science, ਉਹਨਾਂ ਉੱਪਰ ਬਹੁਤ ਘੱਟ, ਘੱਟ ਕੀ ਬਿਲਕੁਲ ਹੀ ਤਵੱਜੋ ਨਹੀਂ ਦਿੱਤੀ ਗਈ ਐਂਡ ਜੋ ਬਿਲਕੁਲ ਲੀਸਟ ਵੇਟੇਜ ਟੌਪਿਕ, ਜਿਵੇਂ ਉਹਨਾਂ ਦੇ ਸਿਲੇਬਸ ਦੇ ਹਿਸਾਬ ਨਾਲ ਹੈ, ਉੱਤੇ ਵੇਟੇਜ ਜ਼ਿਆਦਾ ਦੇਤੀ। ਪਰ ਜੋ ਵੀ ਹੈ, ਜਿੰਨਾ ਵੀ ਐਗਜ਼ਾਮ ਦੇ ਕੁਐਸਚਨ ਸੀ, ਸਭ ਕੁਝ Pratap Academy ਦੇ ਮਟੀਰੀਅਲ ਤੋਂ ਕਵਰ ਹੋ ਗਿਆ, ਉਹ ਗੱਲ ਤਾਂ ਪੱਕੀ ਹੈ। ਹੁਣ ਆਉਣ ਵਾਲੇ ਪੇਪਰ ਵਿੱਚ ਸਾਡੀ ਤਿਆਰੀ ਕਿਸ ਪ੍ਰਕਾਰ ਨਾਲ ਹੋਣੀ ਚਾਹੀਦੀ ਹੈ, ਉਸ ਤੋਂ ਪਹਿਲਾਂ ਦੇਖ ਲੈਂਦੇ ਕਿ ਲੇਬਰ ਇੰਸਪੈਕਟਰ ਚ GK/GS ਦੇ ਕੁਐਸਚਨ ਕਿਹੜੇ ਟੌਪਿਕ ਤੋਂ ਆਏ। ਇੰਟਰਸਟਿੰਗਲੀ, ਏਂਸ਼ੀਅੰਟ ਹਿਸਟਰੀ ਤੋਂ ਕੁਐਸਚਨ ਤਿੰਨ ਆ ਗਏ, ਗੁਪਤਾ ਏਜ ਤੋਂ ਇੱਕ ਕੁਐਸਚਨ ਆਇਆ, ਵੈਦਿਕ ਏਜ ਤੋਂ ਐਂਡ ਜੈਨਿਜ਼ਮ ਤੋਂ ਇੱਕ ਟੌਪਿਕ ਤੋਂ ਕੁਐਸਚਨ ਆਇਆ ਏਂਸ਼ੀਅੰਟ ਹਿਸਟਰੀ ਦਾ। ਉਸ ਤੋਂ ਇਲਾਵਾ ਮਾਡਰਨ ਹਿਸਟਰੀ ਵਿੱਚ 1857 ਦੀ ਰਿਵੋਲਟ ਤੇ ਕੁਐਸਚਨ ਆਇਆ। ਸਟੈਟਿਕ GK ਤੋਂ ਦੋ ਕੁਐਸਚਨ ਆਏ, ਤਿੰਨ ਕੁਐਸਚਨ, ਇੰਪੋਰਟੈਂਟ ਡੇਜ਼ ਉੱਪਰ ਦੋ ਕੁਐਸਚਨ ਆਏ ਸੀ ਐਂਡ ਇੱਕ ਕੁਐਸਚਨ ਮਿਲਟਰੀ ਆਪਰੇਸ਼ਨ। ਇਹ ਡਿਫੈਂਸ ਐਕਸਰਸਾਈਜ਼ ਨਹੀਂ ਹੈ, ਜੋ ਪੁਰਾਣੇ ਮਿਲਟਰੀ ਆਪਰੇਸ਼ਨ ਹੁੰਦਾ ਸੀ ਨਾ, ਗੋਆ ਦੀ ਲਿਬਰੇਸ਼ਨ ਹੋਈ ਤਾਂ ਕਿਹੜਾ ਮਿਲਟਰੀ ਆਪਰੇਸ਼ਨ ਚੱਲਿਆ, ਉਹ ਪੁੱਛਿਆ। ਇਸ ਤੋਂ ਇਲਾਵਾ ਇਕਨੋਮਿਕਸ ਦਾ ਇੱਕ ਕੁਐਸਚਨ ਆਇਆ ਸੀ, ਮੋਨੇਟਰੀ ਪਾਲਿਸੀ ਕਮੇਟੀ ਦਾ ਚੇਅਰਮੈਨ ਕੌਣ ਹੈ? ਬਹੁਤ ਹੀ ਈਜ਼ੀ ਲੈਵਲ ਦਾ ਕੁਐਸਚਨ, ਮੈਂ ਕਹੂੰਗਾ ਕਿ ਇੱਕ ਕਾਂਸਟੇਬਲ ਦੇ ਲੈਵਲ ਦਾ ਪੇਪਰ ਡਾਲਿਆ ਸੀ GK/GS ਦਾ। ਲੇਬਰ ਇੰਸਪੈਕਟਰ ਦੀ ਪੋਜੀਸ਼ਨਸ, ਜੋ ਸਟੇਟਸ ਹੈ ਐਂਡ ਜੋ ਵੈਕੈਂਸੀ ਲੈਵਲ ਹੈ, ਉਹਦੇ ਹਿਸਾਬ ਨਾਲ ਬਿਲਕੁਲ ਲੈਵਲ ਬਹੁਤ ਘੱਟ ਸੀ, ਪਰ ਜੋ ਵੀ ਹੈ, ਇਹ ਹੋਈ ਹੈ। ਸੋ ਆਉਣ ਵਾਲੇ ਪੇਪਰ 'ਚ ਕੀ ਅਸੀਂ ਹੁਣ ਦੇਖੋ, ਲੇਬਰ ਇੰਸਪੈਕਟਰ ਦਾ ਪੇਪਰ ਹੋਇਆ, ਉਹਦੇ ਵਿੱਚ ਜੋ ਪੋਲਿਟੀ ਹੈ, ਉਹਦੇ ਜ਼ੀਰੋ ਸਵਾਲ ਆਏ। ਇਕਨੋਮਿਕਸ, ਉਸਦੇ ਜ਼ੀਰੋ ਸਵਾਲ ਆਏ, ਜ਼ੀਰੋ ਨਹੀਂ, ਇੱਕ ਮੰਨ ਲਾਂਗੇ ਮੋਨਿਟਰੀ ਪਾਲਿਸੀ ਵਾਲਾ। ਐਨਵਾਇਰਮੈਂਟ, ਉਸਦਾ ਬਸ ਕਰੰਟ ਅਫੇਅਰ ਆਇਆ, ਵੈਸੇ ਜ਼ੀਰੋ ਹੈ। ਜਿਓਗ੍ਰਾਫੀ ਜ਼ੀਰੋ ਹੈ, ਠੀਕ ਹੈ। ਤਾਂ ਕੀ ਅਸੀਂ ਇਸ ਨੂੰ ਨਹੀਂ ਪੜਾਂਗੇ? ਤਾਂ ਮੇਰਾ ਉੱਤਰ ਹੈ, ਇਹ ਤੁਹਾਡੀ ਬੇਵਕੂਫੀ ਹੋਵੇਗੀ ਅਗਰ ਤੁਸੀਂ ਇਸ ਪੇਪਰ ਦੇ ਪੈਟਰਨ ਦੇ ਹਿਸਾਬ ਨਾਲ ਆਉਣ ਵਾਲੇ ਲੇਬਰ PSSSB ਦੇ ਐਗਜ਼ਾਮ ਦੀ ਤਿਆਰੀ ਕਰੋਗੇ। ਐਸਾ ਕਿਉਂ? ਕਿਉਂਕਿ ਇੱਕ ਤਾਂ ਇਸ ਐਗਜ਼ਾਮ ਨੂੰ ਕੰਡਕਟ ਕੀਤਾ ਗਿਆ, ਥੋੜੀ ਨਾਨ ਸੀਰੀਅਸਨੈਸ ਦੇਖੀ ਗਈ ਹੈ ਬੋਰਡ ਦੇ ਵਿੱਚ। ਮੈਂ ਤੁਹਾਨੂੰ ਕਿਹਾ ਕਿ ਇਕਨੋਮਿਕਸ ਵੀ ਪੜ੍ਹਿਓ, ਐਨਵਾਇਰਮੈਂਟ ਵੀ ਪੜ੍ਹਿਓ, ਜੀਓਗ੍ਰਾਫੀ ਵੀ ਪੜ੍ਹਿਓ, ਤਾਂ ਹੁਣ ਤੁਸੀਂ ਕਹਿ ਸਕਦੇ ਹੋ, ਸਰ, ਤੁਹਾਡਾ ਤਾਂ ਐਨਾਲਿਸਿਸ ਗਲਤ ਹੈ, ਜ਼ੀਰੋ ਕੁਐਸਚਨ ਆਏ। ਪਰ ਜਦੋਂ ਮੈਂ ਐਨਾਲਿਸਿਸ ਕੀਤਾ ਸੀ, ਆਪਣੇ ਮਨ ਨਾਲ ਨਹੀਂ ਕੀਤਾ ਸੀ। ਮੈਂ ਜਿੰਨੇ PSSSB ਦੇ ਪੁਰਾਣੇ ਪੇਪਰ ਸੀ, ਉਹਦਾ ਨੇ ਪ੍ਰੋਪਰ ਸਕਰੀਨਸ਼ਾਟ ਲਗਾ ਕੇ, ਕੁਐਸਚਨਸ ਲਗਾ ਕੇ ਦੱਸਿਆ ਸੀ ਕਿ ਇਹ ਕੁਐਸਚਨ ਆ ਰੱਖੇ ਹੈ। ਹੁਣ ਨਹੀਂ ਆਏ ਤਾਂ ਇਹਦਾ ਮਤਲਬ ਤੁਸੀਂ ਮੈਨੂੰ ਕ੍ਰਿਟਿਸਾਈਜ਼ ਕਰਨਾ ਹੈ, ਕਰ ਲਓ, ਪਰ ਪਹਿਲਾਂ PSSSB ਨੇ ਪੁੱਛਿਆ ਸੀ ਐਂਡ ਉਹ ਪੇਪਰ ਸੀਰੀਅਸ ਤਰੀਕੇ ਨਾਲ ਲਏ ਗਏ ਸੀ, ਅੱਛਾ ਲੈਵਲ ਸੀ ਸੀਨੀਅਰ ਅਸਿਸਟੈਂਟ ਦਾ ਖਾਸ ਕਰਕੇ। ਸੋ ਕਦੀ ਵੀ ਕਿਸੇ ਐਗਜ਼ਾਮ ਦੀ ਤਿਆਰੀ ਕਰੋ ਤਾਂ ਸਿਲੇਬਸ ਤਾਂ ਕੰਪਲੀਟ ਹੀ ਕਵਰ ਕੀਤਾ ਜਾਣਾ ਚਾਹੀਦਾ ਹੈ। ਹੁਣ ਜਿਵੇਂ ਜੋ ਜੋ ਕੀਵਰਡਸ ਹੈ, polity issue, environment issue, current affair, science and tech, economic issue, history। ਇੱਥੇ special reference to freedom struggle ਕਿਹਾ ਹੈ, ਪਰ ਪੁੱਛ ਉਹਨਾਂ ਨੇ ਏਂਸ਼ੀਅੰਟ ਹਿਸਟਰੀ ਦੇ ਜ਼ਿਆਦਾ ਲਏ ਤਾਂ ਕੀ ਕਰ ਲਾਂਗੇ? ਠੀਕ ਹੈ। ਸਪੋਰਟਸ, ਸਿਨੇਮਾ, ਜੀਓਗ੍ਰਾਫੀ। ਜੀਓਗ੍ਰਾਫੀ ਲਿਖੀ ਹੈ, ਮਤਲਬ ਸਿਲੇਬਸ ਦਾ ਪਾਰਟ ਹੈ, ਉਹੀ ਪੜਿਆ ਹੈ ਅਸੀਂ। ਸੋ ਪੁਆਇੰਟ ਇਹ ਹੈ ਕਿ ਸਿਲੇਬਸ ਨੂੰ ਥਰੋਲੀ ਕਵਰ, ਕੰਪਲੀਟ ਕਵਰ ਕਰਨਾ ਹੁੰਦਾ ਹੈ। ਕਦੀ ਵੀ ਕੋਈ ਟੌਪਿਕ ਨੂੰ ਛੱਡ ਕੇ ਜਾਓਗੇ ਤਾਂ ਬਹੁਤ ਵੱਡਾ ਰਿਸਕ ਹੈ। ਤਾਂ ਅਸੀਂ ਸਿਲੇਬਸ ਹਜੇ ਵੀ, ਜੋ ਮੇਰੀ ਥਿਊਰੀ ਇਹੋ ਹੀ ਹੈ ਕਿ ਕੰਪਰੀਹੈਂਸਿਵ ਤਿਆਰੀ ਕਰਾਂਗੇ, ਹਰ ਇੱਕ ਟੌਪਿਕ ਨੂੰ ਤਿਆਰ ਕਰਾਂਗੇ। ਕੁਝ ਨਹੀਂ ਪਤਾ, ਪਿਛਲੀ ਵਾਰ ਪੋਲਿਟੀ ਦੇ 0 ਕੁਐਸਚਨ ਹੈ, ਇਸ ਵਾਰੀ 5 ਕੁਐਸਚਨ ਇਕੱਠੇ ਪੋਲਿਟੀ ਦੇ ਆ ਜਾਣ, ਠੀਕ ਹੈ। ਤਾਂ ਹਰ ਇੱਕ ਟੌਪਿਕ ਨੂੰ ਪ੍ਰੋਪਰ ਧਿਆਨ ਦੇ ਨਾਲ ਪੜ੍ਹਨਾ ਜ਼ਰੂਰੀ ਹੈ ਅਗਰ ਤੁਹਾਨੂੰ ਸਿਲੈਕਸ਼ਨ ਆਪਣੀ ਪੱਕੀ ਕਰਨੀ ਹੈ, ਨਹੀਂ ਤਾਂ ਸਭ ਕੁਝ ਕਿਸਮਤ ਤੇ ਭਰੋਸੇ ਹੋ ਜਾਏਗਾ। ਸੋ ਇਸ ਵਾਸਤੇ ਇੱਕ ਨਵੀਂ ਸੀਰੀਜ਼ ਸਟਾਰਟ ਕਰਨ ਜਾ ਰਿਹਾ ਮੈਂ, ਜਿਹਦੇ ਵਿੱਚ PSSSB ਦੇ ਐਗਜ਼ਾਮ ਦਾ ਜੋ ਲੈਵਲ ਰਹਿੰਦਾ ਹੈ, ਉਹਦੇ ਹਿਸਾਬ ਦੇ ਨਾਲ ਅਸੀਂ GK and GS discuss ਕਰਾਂਗੇ। ਉਹਦੇ ਵਿੱਚ ਪੋਲਿਟੀ ਦੇ ਕੁਐਸਚਨ ਵੀ ਹੋਣਗੇ, ਹਿਸਟਰੀ ਚਾਹੇ ਉਹ ਏਂਸ਼ੀਅੰਟ ਹੈ, ਚਾਹੇ ਉਹ ਮਾਡਰਨ ਹੈ, ਦੋਨੋਂ ਡਿਸਕਸ ਹੋਣਗੀਆਂ। ਇਕਨੋਮਿਕਸ, ਐਨਵਾਇਰਮੈਂਟ, ਜੀਓਗ੍ਰਾਫੀ ਤਾਂ ਮੈਂ ਕਰਦਾ ਹੀ ਰਹਿਣਾ, ਠੀਕ। Static GK, Punjab GK and current affair। Recently ਮੈਂ ਕਰੰਟ ਅਫੇਅਰ ਤੇ ਸੀਰੀਜ਼ ਬਣਾਈ ਜੋ ਕਿ ਟੌਪਿਕ ਵਾਈਜ਼ ਸੀ। ਹਾਲਾਂਕਿ ਉਹ ਪ੍ਰੋਪਰ ਕੰਪਲੀਟ ਨਹੀਂ ਹੋ ਪਾਈ ਕਿਉਂਕਿ ਮੈਨੂੰ ਐਮਰਜੈਂਸੀ ਜਾਣਾ ਪਿਆ, ਲੇਕਿਨ ਸਿਰਫ ਅਸੀਂ 10 ਦਿਨ ਵੱਧ ਤੋਂ ਵੱਧ ਪੜ੍ਹੇ ਆ ਐਂਡ 10 ਦਿਨ ਪੜ੍ਹ ਕੇ 8 ਤੋਂ 9 ਡਾਇਰੈਕਟ ਕੁਐਸਚਨ ਆ ਗਏ। ਤਾਂ ਤੁਸੀਂ ਦੇਖ ਸਕਦੇ ਹੋ, ਬੱਚੇ ਇੱਕ ਇੱਕ ਸਾਲ ਕਰੰਟ ਅਫੇਅਰ ਪੜ੍ਹਦੇ, ਡੇਲੀ ਕਲਾਸਿਸ ਲਗਾਉਂਦੇ ਆ। ਅਸੀਂ 8 ਤੋਂ 10 ਕਲਾਸਾਂ ਦੇ ਵਿੱਚੋਂ 10 ਮਾਰਕਸ ਅਗਰ ਕਵਰ ਕਰ ਰਹੇ ਹਾਂ ਤਾਂ ਸਾਡੀ ਐਫੀਸ਼ੀਐਂਸੀ ਦੇਖੋ। ਤਾਂ ਕਰੰਟ ਅਫੇਅਰ ਦੇ ਵੀ ਕੁਐਸਚਨ, ਜੋ ਬੈਸਟ ਕਰੰਟ ਅਫੇਅਰ ਹੋਣਗੇ, ਉਹ ਵੀ ਡਿਸਕਸ ਹੋ ਜਾਣਗੇ। ਤਾਂ ਇਹ ਮਿਕਸ ਸੀਰੀਜ਼ ਹੋਊਗੀ GK GS ਦੀ, YouTube ਦੇ ਉੱਪਰ ਕਰਾਈ ਜਾਏਗੀ, ਫ੍ਰੀ ਆਫ ਕੋਸਟ ਕਰਾਈ ਜਾਏਗੀ। ਡੇਲੀ 25 ਕੁਐਸਚਨ, 25 ਕੁਐਸਚਨ ਡਿਸਕਸ ਕਰਾਂਗਾ। ਸੋ ਹਰ ਰੋਜ਼ ਸਵੇਰੇ 9 ਵਜੇ ਤੁਸੀਂ ਕੀ ਕਰਨਾ ਹੈ? Pratap Academy ਦੇ YouTube channel ਤੇ ਆਣਾ ਹੈ, ਠੀਕ ਹੈ। Pratap Academy ਦਾ ਜੋ YouTube channel ਹੈ, ਉੱਤੇ ਆਣਾ ਹੈ। ਹਰ ਰੋਜ਼ ਅਸੀਂ 25 ਕੁਐਸਚਨਸ ਡਿਸਕਸ ਕਰਾਂਗੇ ਜੋ ਕਿ ਆਉਣ ਵਾਲੇ PSSSB exam ਨੂੰ ਕਵਰ ਕਰੇਗਾ। ਜਦੋਂ ਐਗਜ਼ਾਮ ਸਿਰ ਤੇ ਆ ਜਾਂਦਾ ਹੈ ਤਾਂ ਬੱਚੇ ਉਸ ਸਮੇਂ ਬਹੁਤ ਮੈਰਾਥਨ ਦੀ ਡਿਮਾਂਡ ਕਰਦੇ ਹੈ, ਪਰ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਵਾਂਗਾ, ਪੇਪਰ ਤੋਂ 2 ਦਿਨ ਪਹਿਲਾਂ ਮੈਰਾਥਨ ਬਸ ਤੁਹਾਡੀ ਰਿਵੀਜ਼ਨ ਕਰਾ ਸਕਦੀ ਹੈ, ਲੇਕਿਨ ਅਗਰ ਤੁਸੀਂ ਰੈਗੂਲਰ ਪ੍ਰੈਕਟਿਸ ਕਰ ਰਹੇ ਹੋ, ਇਸ ਦਾ ਕੋਈ ਵੀ ਮੈਰਾਥਨ ਕਦੀ ਵੀ ਮੁਕਾਬਲਾ ਨਹੀਂ ਕਰ ਸਕਦੀ। ਤਾਂ ਉਸ ਸਮੇਂ ਜੋ ਲੋਕ ਮੇਰੇ ਤੋਂ ਮੈਰਾਥਨ ਦੀਆਂ ਰਿਕੁਐਸਟਾਂ ਕਰ ਰਹੇ ਸੀ, ਉਹਨਾਂ ਨੂੰ ਮੈਂ ਕਵਾਂਗਾ ਇਹ ਟਾਈਮ ਸਹੀ ਹੈ।
ਇੱਕ ਦਿਨ 150, 200, 300, 400 ਕੁਐਸਚਨ ਪ੍ਰੈਕਟਿਸ ਕਰ ਲੋਗੇ, ਇਹ ਤੋਂ ਜ਼ਿਆਦਾ ਕਿੰਨੇ ਪ੍ਰੈਕਟਿਸ ਕਰ ਲੋਗੇ? ਅਗਰ ਅਸੀਂ 25 ਕੁਐਸਚਨ ਡਿਸਕਸ ਕਰ ਰਹੇ ਹਾਂ ਰੋਜ਼, ਤਾਂ ਹਿਸਾਬ ਲਗਾਓ ਅਸੀਂ 750 ਤੋਂ ਅਰਾਊਂਡ 700 ਕੁਐਸਚਨ ਮੰਥ 'ਚ ਕਰ ਲਾਂਗੇ, ਠੀਕ ਹੈ? 700 ਵੀ ਨਹੀਂ ਕਰਾਂਗੇ, ਥੋੜੇ ਹੋਰ ਘੱਟ ਲਗਾ ਲਓ ਕਿ 675 ਬਣੇਗਾ I think. Sunday ਵਗੈਰਾ ਨਿਕਾਲ ਲਓ, ਥੋੜਾ ਬਹੁਤ ਉੱਪਰ ਨੀਚੇ। ਸੋ ਇੱਕ ਮੰਥ 'ਚ ਹੋ ਰਿਹਾ। ਅਗਰ ਇਹ ਕੰਮ ਅਸੀਂ 5 ਮਹੀਨੇ ਲਗਾਤਾਰ ਕਰ ਲਈਏ ਤਾਂ ਕੋਈ ਕੁਐਸਚਨ ਤੁਹਾਡਾ ਰੁਕ ਨਹੀਂ ਸਕਦਾ। ਬੈਸਟ ਕੁਐਸਚਨ ਤੁਸੀਂ ਮੇਰਾ, ਅਗਰ ਤੁਸੀਂ ਨਏ ਹੋ ਤਾਂ ਪੁਰਾਣੀ ਪਲੇਲਿਸਟ ਦੇਖ ਲਓ ਐਂਡ ਦੇਖ ਲਓ ਕਿ ਕੰਟੈਂਟ ਕਿਸ ਪ੍ਰਕਾਰ ਦਾ ਹੁੰਦਾ ਹੈ। ਬਿਲਕੁਲ ਬੈਸਟ ਕੁਐਸਚਨ ਡਿਸਕਸ ਕਰਾਂਗੇ ਐਕਸਪਲੇਨੇਸ਼ਨ ਦੇ ਨਾਲ। ਇਹ ਸਾਰੇ ਟੌਪਿਕ ਦੀ ਡੇਲੀ ਪ੍ਰੈਕਟਿਸ ਹੋਏਗੀ 25 ਕੁਐਸਚਨਸ ਦੀ। ਇਹ ਪ੍ਰੈਕਟਿਸ ਤੁਸੀਂ ਰੈਗੂਲਰ ਕਰੋਗੇ, ਅਗਰ ਤੁਸੀਂ ਪਹਿਲਾਂ ਪੜ੍ਹਿਆ ਤਾਂ ਰਿਵੀਜ਼ਨ ਹੋ ਜਾਏਗੀ, ਅਗਰ ਤੁਸੀਂ ਨਵਾਂ ਵੀ ਪੜ੍ਹ ਰਹੇ ਹੋ ਤਾਂ ਤੁਹਾਨੂੰ ਨਈ ਨੌਲੇਜ ਵੀ ਮਿਲੇਗੀ, ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਮੈਂ ਤੁਹਾਨੂੰ ਕਹੂੰਗਾ ਹਰ ਰੋਜ਼ ਸਵੇਰੇ 9 ਵਜੇ, ਕੱਲ ਤੋਂ, ਯਾਨੀ ਕਿ ਮੰਗਲਵਾਰ ਟਿਊਜ਼ਡੇ ਤੋਂ Pratap Academy ਦੇ ਇਸ YouTube channel ਉੱਪਰ 9 ਵਜੇ ਤੁਸੀਂ ਆ ਜਾਣਾ ਹੈ ਐਂਡ ਅਸੀਂ PSSSB ਦੇ ਕੁਐਸਚਨਸ ਦੀ ਪ੍ਰੈਕਟਿਸ ਕਰਾਂਗੇ ਐਂਡ ਇਹਦੇ ਵਿੱਚ ਜੋ ਵੀ ਇੰਪਰੂਵਮੈਂਟ ਦੀ ਗੱਲ ਹੋਊਗੀ, ਧੀਰੇ ਧੀਰੇ ਕਰਦੇ ਰਵਾਂਗੇ। ਹਾਲਾਂਕਿ ਇਹ ਬਹੁਤ ਅੱਛੀ ਸਟ੍ਰੈਟਜੀ ਹੈ, ਇਹਦੇ ਨਾਲ ਤੁਹਾਡੀ ਬੈਸਟ ਕਵਰੇਜ ਹੋ ਜਾਏਗੀ। ਐਂਡ ਬਾਕੀ have a nice day, thank you, okay.